ਦੋਸਤੋ, ਗਰਮੀਆਂ ਆ ਗਈਆਂ ਨੇ ਤੇ ਏਸੀ ਦੀ ਲੋੜ ਪੈਣੀ ਸ਼ੁਰੂ ਹੋ ਚੁੱਕੀ ਹੈ।
ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਏਸੀ ਲੈਣਾ ਹੋਵੇ ਤਾਂ ਕਿਹੜਾ ਲਿਆ ਜਾਵੇ। ਤਾਂ ਅੱਜ ਕੱਲ੍ਹ ਵਿੰਡੋ ਦਾ ਜ਼ਮਾਨਾ ਤਾਂ ਘੱਟ ਹੈ, ਤਾਂ ਅੱਜ ਕੱਲ੍ਹ ਸਪਲਿਟ ਏਸੀ ਜ਼ਿਆਦਾ ਲੈਂਦੇ ਨੇ ਸਾਰੇ। ਤਾਂ ਅਸੀਂ ਆਮ ਮਿਡਲ ਕਲਾਸ ਫੈਮਿਲੀ ਆਪਾਂ ਸੋਚਦੇ ਹਾਂ ਕਿ ਇੱਕ ਵਧੀਆ ਰੂਮ ਦੇ ਵਿੱਚ ਜਿਹੜੀ ਕੂਲਿੰਗ ਕਪੈਸਿਟੀ ਵਧੀਆ ਹੋਵੇ ਅਤੇ ਰੇਟ ਵੀ ਠੀਕ ਹੋਵੇ। ਤਾਂ ਉਹਦੇ ਵਾਸਤੇ ਆਪਾਂ ਮਤਲਬ ਕਿ ਕਈ ਵਾਰ ਸਾਨੂੰ ਸਮਝ ਨਹੀਂ ਆਉਂਦੀ ਵੀ ਕਿਹੜਾ ਲਈਏ, ਤਾਂ ਬ੍ਰੈਂਡ ਇੰਨੇ ਜ਼ਿਆਦਾ ਨੇ ਬਈ ਆਪਾਂ ਨੂੰ ਲੱਗਦਾ ਆਹ ਨਹੀਂ ਵਧੀਆ, ਆਹ ਨਹੀਂ ਵਧੀਆ, ਆਹ ਨਹੀਂ ਵਧੀਆ, ਠੀਕ ਹੈ ਨਾ। ਸੋ ਆਪਾਂ ਗੱਲ ਕਰਾਂਗੇ, ਮੈਂ ਇਹ ਲੈ ਕੇ ਆਇਆ ਲੋਇਡ ਕੰਪਨੀ ਦਾ A C, L L O Y D, Lloyd. ਤਾਂ ਇੱਕ ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ ਬਈ ਲੋਇਡ ਹੈ ਜਿਹੜਾ ਉਹ।